ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel. ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਗਿਆਰਾਂ ਬਾਈ ਛੇ ਦੀਆਂ ਜੈਕ ਵਾਲੀਆਂ, ਤੂੜੀ ਵਾਲੀਆਂ ਨਵੀਆਂ ਪੁਰਾਣੀਆਂ ਟਰਾਲੀਆਂ। ਖਰੀਦਣ ਦੇ ਲਈ ਸੰਪਰਕ ਕਰੋ। ਏਰੀਆ ਪਿੰਡ ਮਜੀਠਾ, ਅੰਮ੍ਰਿਤਸਰ। ਤੁਸੀਂ ਇਹਨਾਂ ਵੀਰਾਂ ਕੋਲੋਂ ਪੁਰਾਣੀਆਂ ਟਰਾਲੀਆਂ ਵੀ ਖਰੀਦ ਸਕਦੇ ਹੋ ਤੇ ਨਵੀਆਂ ਵੀ। ਤੂੜੀ ਵਾਲੀਆਂ ਜੀ ਗਿਆਰਾਂ ਬਾਈ ਛੇ ਦੀਆਂ ਜੈਕ ਵਾਲੀਆਂ ਖਰੀਦਣ ਦੇ ਲਈ ਸੰਪਰਕ ਕਰੋ। ਨੰਬਰ ਨੋਟ ਕਰ ਲਓ, ਪਿੰਡ ਮਜੀਠਾ, ਅੰਮ੍ਰਿਤਸਰ, ਬਾਹਠ ਤਿੰਨ ਸੌ ਚੁਰਾਨਵੇਂ ਉਨੱਤੀ ਚਾਰ ਸੌ ਬਾਰਾਂ, ਇਸ ਨੰਬਰ ਤੇ ਸੰਪਰਕ ਕਰੋ। ਜੇਕਰ ਕਿਸੇ ਵੀ ਵੀਰ ਨੂੰ ਤੂੜੀ ਵਾਲੀਆਂ ਨਵੀਆਂ ਪੁਰਾਣੀਆਂ ਟਰਾਲੀਆਂ ਚਾਹੀਦੀਆਂ ਨੇ ਤਾਂ ਇਹਨਾਂ ਵੀਰਾਂ ਕੋਲੋਂ ਲੈ ਸਕਦੇ ਹੋ ਜੀ। ਇਹ ਵੀਰ ਦੀਆਂ ਦੋ ਗੱਡੀਆਂ ਵਿਕਾਊ ਨੇ ਜੀ। ਇਸ ਵੀਰ ਦੀਆਂ ਦੋ ਗੱਡੀਆਂ ਵਿਕਾਊ ਨੇ ਜੀ, ਦੋਨੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਪਹਿਲੀ ਗੱਡੀ ਹੈ X U V ਦੋ ਹਜ਼ਾਰ ਤੇਰਾਂ ਮਾਡਲ, ਕਾਪੀ ਦੋ ਹਜ਼ਾਰ ਚੌਦਾਂ ਦੀ ਹੈ, first owner, sealed engine, service record, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ, ਏਰੀਆ ਸੰਗਰੂਰ ਹੈ ਜੀ। ਤੇ ਦੂਜੀ ਗੱਡੀ ਹੈ ਜੀ Fortuner four by two automatic, ਦੋ ਹਜ਼ਾਰ ਸਤਾਰਾਂ ਮਾਡਲ, ਟੌਪ ਮਾਡਲ ਹੈ ਜੀ, ਫਸਟ ਓਨਰ, ਫੁੱਲ ਬੀਮਾ। ਰੇਟ ਦੀ ਗੱਲ ਕਰੀਏ ਤਾਂ ਤੇਈ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਗੱਡੀਆਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਬਾਕੀ ਜਿਹੜਾ ਮਾਲਕ ਦਾ ਨੰਬਰ ਹੁੰਦਾ ਉਹ ਤੁਸੀਂ ਨੋਟ ਕਰ ਲਓ ਜੀ, ਨੜਿੰਨਵੇਂ ਅੱਠ ਸੌ ਛਿਆਸੀ ਉਨਾਹਠ ਪੂਰਾ ਨੌ ਸੌ, ਨੜਿੰਨਵੇਂ ਅੱਠ ਸੌ ਛਿਆਸੀ ਉਨਾਹਠ ਪੂਰਾ ਨੌ ਸੌ। ਇਸ ਨੰਬਰ ਤੇ ਫੋਨ ਕਰਕੇ ਤੁਸੀਂ fortuner ਅਤੇ X U V ਗੱਡੀ ਹੈ ਜਿਹੜੀ, ਦੋਨੇ ਗੱਡੀਆਂ ਨੂੰ ਇਹ ਨੰਬਰ ਤੇ ਕਾਲ ਕਰਕੇ ਇਸ ਵੀਰ ਦੇ ਨਾਲ ਸਾਰੀ ਜਾਣਕਾਰੀ ਲੈ ਕੇ ਜਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ। ਹਜ਼ਾਰ ਗਜ਼ ਦਾ ਪਲਾਟ ਵਿਕਾਊ ਹੈ ਜੀ, ਫਰੰਟ ਪੰਤਾਲੀ ਫੁੱਟ ਬਾਏ ਦੋ ਸੌ ਦਸ, ਪੰਦਰਾਂ ਕਮਰੇ ਤੇ ਇੱਕ ਤੀਹ ਫੁੱਟ ਵੇਰਕਾ ਬੂਥ ਦੁਕਾਨ। ਇੱਕ ਮਹੀਨੇ ਦੀ ਆਮਦਨ ਜਿਹੜੀ ਪੈਂਤੀ ਹਜ਼ਾਰ ਰੁਪਏ ਆਉਂਦਾ ਜੀ। ਮੇਨ ਹਾਈਵੇ ਬਠਿੰਡਾ ਟੂ ਡੱਬਵਾਲੀ ਰੋਡ, ਨੇੜੇ ਸੰਗਤ ਕੈਂਚੀਆਂ, ਬਠਿੰਡਾ ਏਮਜ਼ ਹਸਪਤਾਲ ਤੋਂ ਦਸ ਕਿਲੋਮੀਟਰ। ਰੇਟ ਹੈ ਜੀ ਡੇਢ ਕਰੋੜ, ਡੇਢ ਕਰੋੜ ਰੁਪਏ ਡਿਮਾਂਡ ਰੱਖੀ ਗਈ ਹੈ। ਚੁਰਾਨਵੇਂ ਛੇ ਸੌ ਤੇਤੀ ਛੱਤੀ ਦੋ ਸੌ ਉਨਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹਜ਼ਾਰ ਗਜ਼ ਦਾ ਪਲਾਟ ਹੈ ਜਿਹੜਾ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਵੀ ਇੱਕ ਵਾਰ ਜ਼ਰੂਰ ਵੇਖ ਲਿਓ। ਬਹੁਤ ਸੋਹਣੀ ਵੀਡੀਓ ਬਣਾਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਮੋਡੀਫਾਈ ਜੀਪ ਵਿਕਾਊ ਹੈ ਜੀ, ਅੱਠ ਮਹੀਨੇ ਪੁਰਾਣੀ, ਡੱਬਵਾਲੀ ਤੋਂ ਤਿਆਰ ਕਰਵਾਈ ਸੀ, ਤੇਈ ਸੌ ਕਿਲੋਮੀਟਰ ਚੱਲੀ ਹੈ ਜੀ। ਏਰੀਆ ਅਮਲੋਹ, ਫਤਿਹਗੜ੍ਹ ਸਾਹਿਬ, ਨੇੜੇ ਖੰਨਾ। ਚਾਰ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਪਚੱਤਰ ਪੂਰਾ ਛੇ ਸੌ, ਤਰਤਾਲੀ ਪੂਰਾ ਛੇ ਸੌ, ਪਚੱਤਰ ਪੂਰਾ ਛੇ ਸੌ, ਤਰਤਾਲੀ ਪੂਰਾ ਛੇ ਸੌ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਸੋ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
same ਪੰਜ ਸੌ ਤਿੰਨ tractor ਵਿਕਾਊ ਹੈ ਜੀ, ਦੋ ਹਜ਼ਾਰ ਅੱਠ ਮਾਡਲ ਹੈ, ਹਰਿਆਣਾ ਨੰਬਰ ਹੈ ਜੀ। ਰੇਟ ਮੌਕੇ ਤੇ ਦੱਸਿਆ ਜਾਊਗਾ, ਰੇਟ ਵੀਰ ਮੌਕੇ ਤੇ ਦੱਸਣਗੇ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਏਰੀਆ ਪਿੰਡ ਖਾਰੀਆ ਸਿਰਸਾ ਹਰਿਆਣਾ। ਅੱਸੀ ਪੰਜ ਸੌ ਉਨਤਾਲੀ ਦਸ ਇੱਕ ਸੌ ਤਿੰਨ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਕੰਡੀਸ਼ਨ ਤੁਸੀਂ tractor ਦੀ ਵੇਖ ਸਕਦੇ ਹੋ, ਬਾਕੀ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। ਜੇਕਰ ਕਿਸੇ ਵੀ ਵੀਰ ਭਰਾ ਨੇ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ ਦੀ ਐਡ ਕਰਵਾਉਣੀ ਹੈ, ਉਹ ਵੀ ਇਸ ਨੰਬਰ ਤੇ ਸੰਪਰਕ ਕਰ ਸਕਦਾ। ਸਾਡੇ ਨਾਲ ਸੰਪਰਕ ਕਰੋ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਐਲ ਪੀ ਜੀ auto ਵਿਕਾਊ ਆ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ। ਏਰੀਆ ਸ਼ਹਿਰ ਜਲੰਧਰ ਗੁਰੂ ਨਾਨਕਪੁਰਾ। ਰੇਟ ਹੈ ਅੱਸੀ ਹਜ਼ਾਰ ਰੁਪਏ ਡਿਮਾਂਡ, ਅੱਸੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਅਠਾਰਾਂ ਮਾਡਲ ਹੈ ਜੀ ਤੇ ਖਰੀਦਣ ਦੇ ਲਈ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ। ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਅਠਾਨਵੇਂ ਅੱਠ ਸੌ ਚੁਰਾਸੀ ਨੱਬੇ ਸੱਤ ਸੌ ਚੁਰਾਸੀ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਇਹ ਜ਼ਮੀਨ ਲੈ ਕੇ ਜੀ ਨਗਲਾ ਪਿੰਡ, ਢਾਈ ਕਿੱਲੇ ਦਾ ਫਰੰਟ ਹੈ ਜੀ, ਸਾਢੇ ਚੌਦਾਂ ਕਿੱਲੇ ਦਾ ਟੱਕ ਹੈ ਜੀ। ਡਿਸਟ੍ਰਿਕਟ ਮੋਹਾਲੀ ਪੈਂਦਾ ਜੀ ਤੇ ਤਹਿਸੀਲ ਪੈਂਦੀ ਡੇਰਾ ਬੱਸੀ। ਇੱਕ ਟਿਊਬਵੈੱਲ ਹੈ ਜੀ। ਆਹ ਟਿਊਬਵੈੱਲ ਲੱਗੀ ਹੋਈ ਹੈ ਜੀ। ਕਮਰਾ ਪਿਆ ਹੋਇਆ ਇੱਕ ਛੋਟਾ ਜਿਹਾ। ਆਹ ਟੱਕ ਹੈ ਜੀ ਪੂਰਾ, ਤੇ ਇਹਦੇ ਪਿੱਛੇ ਵੀ ਇੱਕ ਕੱਚਾ ਪਿਆ ਲੱਗਦਾ ਜੀ, ਸਤਾਰਾਂ ਪਤਾ ਨਹੀਂ ਅਠਾਰਾਂ ਫੁੱਟ ਦਾ ਪਿਆ ਕੱਚਾ। ਤੇ ਆਹ ਅੱਗੇ ਲਿੰਕ ਰੋਡ ਹੈ ਜੀ। ਇਹ ਲਿੰਕ ਰੋਡ ਅੱਧਾ ਕੁ ਕਿਲੋਮੀਟਰ ਤੇ ਇਹਦੇ ਅੱਗੇ ਐਕਸਪ੍ਰੈਸ ਰੋਡ ਬਣਿਆ ਹੋਇਆ, ਬਣ ਰਿਹਾ, ਐਕਸਪ੍ਰੈਸ ਰੋਡ ਬਣ ਰਿਹਾ, ਤੇ ਆਹ ਲਿੰਕ ਰੋਡ ਉਹਦੇ ਨਾਲ ਅਟੈਚ ਹੁੰਦਾ ਜਾ ਕੇ। ਤੇ ਆਹ ਟੱਕ ਹੈ ਜੀ, ਪੂਰਾ ਵਧੀਆ ਟੱਕ ਹੈ ਜੀ। ਤੇ ਇਹਦੇ ਨੇੜੇ ਜੀ ਆ ਚਾਰ ਪੰਜ ਕਿਲੋਮੀਟਰ ਦੇ ਅੰਦਰ ਦਾਣਾ ਮੰਡੀ ਹੈ, ਅਨਾਜ ਮੰਡੀ ਹੈ ਜੀ, ਸਵਰਾਜ ਫੈਕਟ ਫੈਕਟਰੀ ਹੈ ਤੇ ਨੀਅਰ ਬਾਏ ਇੱਕ ਕਿਲੋਮੀਟਰ ਹੀ। ਤੇ ਮੇਨ ਜਿਹੜੀ ਮੇਨ ਸੜਕ ਰੋਡ ਲੱਗਦਾ ਇਹਨੂੰ ਸਿਰਫ ਡੇਢ ਦੋ ਕਿਲੋਮੀਟਰ ਤੇ ਰੋਡ ਲੱਗਦਾ ਜੀ।